ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੀਵਾ ਮੀਹਾਂ ਸਿੰਘ ਵਾਲਾ, ਤਹਿਸੀਲ ਬੁਢਲਾਡਾ ਤੇ ਜ਼ਿਲ੍ਹਾ ਮਾਨਸਾ। ਦਸ ਝੋਟੀਆਂ ਦਿਖਾ ਦਾਂਗੇ, ਪਹਿਲਾ ਦੂਜਾ ਸੂਆ, ਟੌਪ ਕੁਆਲਿਟੀ ਦੀਆਂ। ਆਪਾਂ ਪਹੁੰਚੇ ਹੋਏ ਆ ਚਹਿਲ ਡੇਅਰੀ ਫਾਰਮ ਤੇ।
ਭੀੜੀ ਜਾਂਦੀ ਹੈ ਭੀੜੀ।
ਕੰਮ ਹੈਗਾ ਬਾਈ ਹੋਰਾਂ ਦਾ ਵਪਾਰ ਦਾ, ਰੂਟੀਨ 'ਚ ਕੰਮ ਚੱਲਦਾ ਰਹਿੰਦਾ ਤੇ ਝੋਟੀਆਂ ਦਿਖਾ ਦਾਂਗੇ ਜਮਾਂ ਸਾਫ਼ ਤੇ ਚੰਗੇ ਕੱਦ ਕਾਠ ਵਾਲੀਆਂ ਤੇ ਚੰਗੀ ਕੁਆਲਿਟੀ ਦੀਆਂ। ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਰੇਟ ਰਹੂਗਾ ਇੱਕ ਲੱਖ ਵੀਹ ਹਜ਼ਾਰ ਤੋਂ ਲਾ ਕੇ ਇੱਕ ਲੱਖ ਪਚਵੰਜਾ ਸੱਠ ਹਜ਼ਾਰ ਤੱਕ, ਉਹ ਸ਼ੁਰੂ 'ਚ ਹੀ ਦੱਸ ਦਿੰਦੇ ਆ। ਆ ਜਾ ਬਾਈ, ਹੋਰ ਕੀ ਹਾਲ ਆ ਜੀ?
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ। ਆ ਜਾ ਨੇੜੇ ਨੂੰ।
ਠੀਕ ਹੈ, ਵਧੀਆ ਜੀ।
ਨੰਬਰ ਬੋਲ ਦੇ ਤੇਰਾ।
ਸਤਾਨਵੇਂ ਸੱਤ ਚੁਰਾਨਵੇਂ ਵੀਰੇ, ਇਕਹੱਤਰ ਇੱਕ ਸੌ ਅਠੱਤਰ ਜੀ।
ਹਾਂਜੀ, ਸਤਾਨਵੇਂ ਸੱਤ ਚੁਰਾਨਵੇਂ ਇਕਹੱਤਰ ਇੱਕ ਸੌ ਅਠੱਤਰ।
ਇਕਹੱਤਰ ਅਠੱਤਰ।
ਵੀਡੀਓ ਬਾਈ ਹੋਰੀ ਬਣਵਾ ਰਹੇ ਨੇ ਪਹਿਲੀ, ਉੱਨੀ ਇੱਕੀ ਸੱਜਣ ਕੋਈ ਕਨਫਿਊਜ਼ ਹੋ ਜਾਂਦਾ ਕਈ ਵਾਰੀ, ਐਡਜਸਟਮੈਂਟ ਕਰ ਲਿਓ। ਤੇ ਸ਼ੁਰੂਆਤ ਇੱਥੋਂ ਕਰ ਦਈਏ।
ਹਾਂਜੀ, ਕਰ ਲਓ।
ਨੌ ਬਾਈ ਦਾ ਆ ਗਿਆ ਮੋਹਣਾ ਸਿੰਘ ਧੋਰ ਬਾਈ ਖੋਲ ਕੇ ਫਿਰ। ਆ ਆ ਸੱਜਣ ਨਾਲ ਬਾਈ ਦਾ ਪਾਰਟਨਰਸ਼ਿਪ ਦਾ ਕੰਮ ਆ। ਬਾਈ ਦਾ ਕੀ ਨਾਮ ਆ?
ਹੱਥ ਪਾ ਲਈ ਇਹਨੂੰ।
ਪਾਲੀ, ਪਾਲੀ ਖੀਵੇ ਵਾਲਾ ਹੈ।
ਹਾਂਜੀ ਹਾਂਜੀ।
ਆ ਧੋਰ ਪਾਲੀ ਖੋਲ ਕੇ ਫਿਰ। ਕੱਦ ਆ ਗਿਆ ਫੁੱਲ ਵੱਡਾ ਤੇ ਡਬਲ ਆ ਗਈ ਝੋਟੀ। ਸੂਆ ਕਿਹੜਾ ਇਹਦਾ ਮੋਹਣੇ?
ਇਹਦਾ ਸੂਆ ਤੀਜਾ ਜੀ।
ਆ ਜਾ ਉਰਲੇ ਬੰਨੇ ਫਿਰ। ਸੂਆ ਬਾਈ ਕਹਿੰਦਾ ਤੀਜਾ, ਕੱਦ ਆ ਗਿਆ ਫੁੱਲ ਡਬਲ ਤੇ ਸਿੰਗ ਬੰਦ ਆ ਗਿਆ।
ਹਾਂਜੀ ਹਾਂਜੀ।
ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜੇ ਬਾਈ ਦੂਜਾ ਕਹਿੰਦਾ ਯਾਰ ਦੂਜੇ 'ਚ ਵੀ ਖੱਪਦੀ ਆ ਨਾ।
ਖੱਪਦੀ ਖੱਪਦੀ ਆਪਾਂ ਕੰਮ ਕੱਚੀ ਗੱਲ ਵੀਰੇ ਕਰਦੇ ਨਹੀਂ ਹੈਗੇ।
ਆ ਸ਼ਕੀਨ ਸ਼ਕੂਨ ਆ ਗਈ ਝੋਟੀ ਬਾਲੀ, ਕੱਦ ਫੁੱਲ ਡਬਲ ਆ ਗਿਆ। ਖੱਪਦੀ ਜਿਵੇਂ ਤੁਹਾਨੂੰ ਦੱਸਿਆ ਨਾ ਸੱਜਣੋ ਦੂਜੇ ਸੂਏ 'ਚ ਹੀ ਆ, ਕਿਉਂਕਿ ਜਦੋਂ ਉੱਥੋਂ ਬਾਈ ਘੁਮਾਊਗਾ ਉਦੋਂ ਲਾ ਲਿਓ ਕੁਆਲਿਟੀ ਦਾ ਆਈਡੀਆ। ਇੱਥੋਂ ਘੁਮਾ ਲਈ ਬਾਈ ਗਾਂਹ ਤੋਂ, ਇਹ ਇੱਥੋਂ ਮਾਰ ਦੀ ਗਹਿਰੀ ਕੈਮਰਾ। ਸਿੰਗ ਜਮਾ ਗੋਲ ਆ ਗਿਆ। ਕਿੰਨੇ ਕੁ ਦਿਨ ਦਾ ਸੂਆ ਬਾਈ ਦਾ?
ਇਹਨੂੰ ਹੋ ਗਏ ਵੀਰੇ ਪੰਜ ਦਿਨ ਸੂਈ ਨੂੰ।
ਉਰਲੇ ਬੰਨੇ ਆ ਜਾ। ਪੰਜਾਂ ਕੁ ਦਿਨਾਂ ਦੀ ਸੂਈ ਕੋਲੇ ਆਈਡੀਆ ਜਾਂ ਕਿੰਨਾ ਕੁ ਬੋਲਾ ਹੋਊ?
ਹੁਣ ਵੀਰੇ ਹੋਊਗਾ ਜੀ ਦਸ ਤੋਂ ਗਿਆਰਾਂ ਦੇ ਵਿਚਕਾਰ।
ਠੀਕ ਆ।
ਹਾਂਜੀ।
ਆ ਦੁੱਧ ਜਿਹੜਾ ਹੈਗਾ, ਸਾਰੇ ਪਸ਼ੂ ਤਕਰੀਬਨ ਸੂਏ ਹੋਏ ਹੈਗੇ ਨੇ ਪੰਜ ਤੋਂ ਛੇ ਦਿਨ ਦੇ, ਬੌਲਾ ਹੈਗਾ ਦਸ ਤੋਂ ਬਾਰਾਂ ਲੀਟਰ। ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਕਿੰਨਾ ਕੁ ਦੁੱਧ ਪਾ ਸਕਦੀ ਆ ਮੋਨੇ ਇਹ,
ਦੁੱਧ ਵੀਰੇ ਦੇ ਸਕਦੀ ਆ ਜੀ ਸੋਲਾਂ ਕਿਲੋ ਜੀ।
ਜਿਹੜੇ ਹਿਸਾਬ ਨਾਲ ਕਾਠ ਆ ਹਨਾ ਤੇ ਜਿਹੜੇ ਹਿਸਾਬ ਨਾਲ ਇਹਦੀ ਸਟਾਰਟਿੰਗ ਆ,
ਹਾਂਜੀ, ਜਿਵੇਂ ਹਾਈਟ ਆ ਗਈ, ਹਾਂ, ਜਿਵੇਂ ਸਟਾਰਟਿੰਗ ਹੋਈ ਹੈਗੀ, ਕੱਦ ਵਾਲੀ ਹੈ, ਸਰੀਰ ਪੱਖੋਂ ਸਾਰੇ ਫਿਗਰ ਫੁਗਰ ਸਾਰੀ ਵਧੀਆ ਹੈਗੀ, ਦੁੱਧ ਮਨ ਸੋਲਾਂ ਕਿਲੋ ਦੇ ਸਕਦੀ ਹੈ।
ਸੌ ਦੀ ਸੌ ਹੀ ਆ, ਫੁੱਲ ਵੱਡੀਆਂ 'ਚ ਹੀ ਆ ਗਈ। ਏਦੂ ਵੱਡੀ ਏਦੂ ਵੱਡੀ ਤਾਂ ਕੀ ਹੋਊਗੀ ਹਨਾ।
ਹਾਂਜੀ ਹਾਂਜੀ, ਫੁੱਲ ਵੱਡਾ ਕੱਦ ਆ ਜੀ। ਹਾਂਜੀ ਹਾਂਜੀ।
ਤੇ ਇਹਦਾ ਰੇਟ ਮੋਨੇ ਕੀ ਰਹੂ ਫਿਰ?
ਇਹਦਾ ਮੁੱਲ ਹੈ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਮੈਂ ਕਹਿੰਦਾ ਸਭ ਤੋਂ ਵੱਧ ਇਹਦਾ ਹੀ ਆ, ਹੈ ਸਭ ਤੋਂ ਮਹਿੰਗੀ ਇਹੀ ਆ ਨਾ।
ਹਾਂਜੀ ਹਾਂਜੀ, ਸਭ ਨਾਲੋਂ ਉੱਚੀ ਇਹੀ ਹੈ ਜੀ।
ਠੀਕ ਆ ਗੱਲ। ਇਹਦਾ ਰੇਟ ਬਾਈ ਕਹਿੰਦਾ ਇੱਕ ਲੱਖ ਤੇ ਪੈਂਹਠ ਹਜ਼ਾਰ।
ਹਾਂਜੀ ਹਾਂਜੀ।
ਚੋਣ ਚ ਪਾਉਣ ਦੀ ਕਿਵੇਂ ਆ?
ਚੋ ਚਵਾਈ ਦੀ ਇੱਕ ਨੰਬਰ ਵੀਰੇ, ਕੋਈ ਸਿੱਟਾ ਨਹੀਂ, ਸਰਲਾ ਨਹੀਂ।
ਸਾਰੇ ਪਸ਼ੂ
ਹਾਂ, ਸਾਰੇ ਜਿਹੜੀ ਮਰਜ਼ੀ ਥੱਲੇ ਬਹਿ ਜਾਓ ਜੀ, ਇੱਕ ਨੰਬਰ ਦੀ ਚਵਾਈ ਹੈ।
ਠੀਕ ਆ। ਹੁਣ ਮਾਰ ਗਰੀ ਆ ਦੋ ਨੰਬਰ ਵਾਲੀ ਤੇ ਉਹ ਵੱਡੀ ਬੁੱਢੀ ਤਾਂ ਇਹ ਵੀ ਪੂਰੀ ਆ। ਜਿਵੇਂ ਤੁਹਾਨੂੰ ਦੱਸਿਆ ਨਾ ਮੈਂ ਜਿਹੜੇ ਏਰੀਏ 'ਚ ਖੜਾ, ਏਰੀਆ ਬਹੁਤ ਚੰਗਾ ਏਰੀਆ ਮੰਨਿਆ ਜਾਂਦਾ ਦੁੱਧ ਨੂੰ। ਮਾਨਸਾ, ਬਠਿੰਡਾ, ਰਾਮਪੁਰਾ ਫੂਲ ਜਿਹੜੀ ਬੈਲਟ 'ਚ ਅੱਜ ਆਪਾਂ ਘੁੰਮਦੇ ਆ, ਏਰੀਆ ਟੌਪ ਦਾ ਮੰਨਿਆ ਜਾਂਦਾ। ਇਹਦਾ ਮੂੰਹ ਨੇ ਕਿਹੜਾ ਸੂਆ?
ਇਹਦਾ ਦੂਜਾ ਸੂਆ ਜੀ,
ਧੋਰ ਬਾਈ ਖੋਲ ਕੇ। ਸੂਆ ਦੂਜਾ, ਇਹ ਕਿਹ ਦਿਨ ਦੀ ਸੂਈ ਆ?
ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ ਜੀ।
ਤਿੰਨਾਂ ਦਿਨਾਂ ਦੀ।
ਹਾਂਜੀ ਹਾਂਜੀ ਹਾਂਜੀ।
ਵੱਡੀ ਫੁੱਲ ਆ ਗਈ ਇਹ ਵੀ ਹੈ ਨਾ।
ਥਣ ਹੁਣ ਬਹੁਤ ਚੰਗਾ ਲੱਗਿਆ ਵੀਰੇ ਕੋਈ।
ਕਿਵੇਂ ਆ ਚਵਾਈ ਦੀ?
ਹਾਂ, ਚਵਾਈ ਇੱਕ ਨੰਬਰ।
ਉੱਤੋਂ ਗਹਿਰੀ ਬਾਡੀ ਦਿਖਾ ਦਿੰਨੀ, ਚੜਾਈ ਵਾਲੀ ਆ ਗਈ ਉਹ। ਚੜਾਈ ਚੜੂਈ ਆ ਗਈ ਫੁੱਲ। ਲੈ ਹੋ ਜਾ ਇੱਧਰ ਨੂੰ, ਬੰਨੇ ਨੂੰ ਘੁਮਾ ਦਿੰਦੇ ਬਾਈ ਨੂੰ ਇਹਨੂੰ। ਕਿੰਨਾ ਕੁ ਬੋਲਾ ਦੱਸਿਆ ਇਹਦੇ ਕੋਲ?
ਇਹ ਥੱਲੇ ਹੋਊਗਾ ਜੀ ਹਜੇ ਨੌ ਦਸ ਕਿਲੋ ਬੋਲਾ ਹੋਊਗਾ ਜੀ। ਮੈਂ ਕਹਿਣ ਨੂੰ ਤਾਂ ਬਾਰਾਂ ਵੀ ਕਹਿੰਦੇ ਨੇ ਜੀ, ਉਹਦਾ ਕੀ ਫਾਇਦਾ ਐਵੇਂ ਕੱਚੀ ਗੱਲ ਦਾ ਜੀ।
ਠੀਕ ਆ। ਹਾਂ, ਅਹੀ ਜੀ ਤਾਂ ਮੇਰੇ ਹਿਸਾਬ ਨਾਲ ਯਾਰ ਕਿਹੜੀ ਮਸ਼ੀਨ ਲੱਗੀ ਹੁੰਦੀ ਆ ਅੰਦਰ ਜਿਹੜੀ ਦੂਜੇ ਦਿਨ ਹੀ ਚੌਦਾਂ ਕਰ ਦੂਗੀ।
ਹਾਂਜੀ ਹਾਂਜੀ, ਉਹੀ ਤਾਂ ਗੱਲ ਕਰਦੇ ਜੀ।
ਅਸਲ ਤਾਂ ਮੱਝ ਦਾ ਪੀਕ ਲੈਵਲ ਜਿਹੜਾ ਮੈਂ ਮੰਨਦਾ ਵੀ ਵੀਹ ਤੋਂ ਪੱਚੀ ਦਿਨ ਚ ਬਣਦਾ ਹੈ ਨਾ।
ਹਾਂਜੀ ਹਾਂਜੀ।
ਇਹਦੀ ਕੀ ਰਿਪੋਰਟ ਆ, ਦੁੱਧ ਦੀ ਕਿੰਨਾ ਕੁ ਪਾ ਸਕਦੇ ਆ?
ਇਹਨੇ ਦੁੱਧ ਕੱਢਿਆ ਜੀ ਪਿਛਲੇ ਸਾਲ, ਕਹਿੰਦੇ ਵੀ ਭਲੂਣ ਨੇ ਚੌਦਾਂ ਪੰਦਰਾਂ ਕਿਲੋ।
ਵੱਡੀ ਇਹ ਵੀ, ਭਰਾ ਕਹਿਣਗੇ ਹਰੇਕ ਨੂੰ ਕਹਿੰਦਾ ਵੱਡੀ ਇਹ ਵੀ ਫੁੱਲ ਹੈ।
ਹਾਂ, ਹਜੇ ਹੋ ਸਕਦਾ ਛਿੱਗੀ ਨਾ ਹੋਵੇ ਜੀ ਮੂੰਹੋਂ, ਮੈਂ ਪੱਟੇ ਤਾਂ ਨਹੀਂ ਹੈਗੇ ਦੰਦ, ਦੂਜਾ ਸੂਆ।
ਠੀਕ ਹੈ। ਆ ਲਿਆ ਲਿਆ ਬਾਈ, ਤੁਰ ਲਿਆ ਤੁਰ ਲਿਆ।
ਹਾਂਜੀ,
ਚੋਣ ਚ ਪਾਉਣ ਦੀ ਸੌ ਦਾ ਸੌ।
ਇੱਕ ਨੰਬਰ ਜੀ, ਇੱਕ ਨੰਬਰ।
ਇਹਦੇ ਮੋਹਣੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦਾ ਮੁੱਲ ਹੈ ਜੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਜੀ।
ਆ ਇਹਦਾ ਬਾਈ ਕਹਿੰਦਾ ਲੈਣਾ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ। ਆਰਡਰ ਆ ਗਿਆ ਫਿਕਸ ਜਾਂ ਬਿਲਕੁਲ ਨਾਲ ਲੱਗਵਾਂ ਜਿਹਾ ਆ ਗਿਆ। ਤੇ ਦੋਏ ਝੋਟੀਆਂ ਤੇ ਮਾਰ ਦੇ ਗਰੀ ਕੈਮਰਾ, ਇੱਕੋ ਨਾਲ ਦੀ ਆ ਗਈਆਂ ਦੋਨੇ, ਫੁੱਲ ਵੱਡੀਆਂ 'ਚ ਹੀ ਆ ਗਈਆਂ। ਤੇ ਜੇ ਮੋਹਨਜੀਤ ਕਿਸੇ ਨੇ ਜੋੜਾ ਲੈਣਾ ਹੋਇਆ ਜਾਂ ਦੋ ਜਾਂ ਚਾਰ ਇਕੱਠੀਆਂ, ਉਦਾਂ ਦਾ ਕੰਸੈਸ਼ਨ ਕੋਈ ਹੋ ਜਾਊਗਾ?
ਹਾਂਜੀ ਵੀਰੇ, ਕੋਈ ਗੱਲ ਨਹੀਂ, ਤੇ ਕੋਈ ਗੱਲ ਨਹੀਂ ਜੇ ਦੋ ਲੈਣੇ।
ਕਰ ਦਾਂਗੇ ਮਾਨਤਾ ਨੂੰ ਉਦਾਂ ਦਾ।
ਹਾਂ, ਕਰ ਦਾਂਗੇ ਵੀ ਬਾਹਲਾ ਨਹੀਂ ਜੇ ਆਪਾਂ ਕਹੀਏ ਵੀ।
ਆ ਆ ਆ ਜਾ ਗਰੀ ਹੁਣ ਮਾਰੇ ਤੇ ਉਹ ਤਿੰਨ ਨੰਬਰ ਵਾਲੀ ਤੇ। ਤੇ ਰੇਟ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਬਾਈ ਤੋਂ ਮੈਂ ਫਿਕਸ ਫਿਕਸ ਜੀ ਕਰਾ ਕੇ ਜਾਊਂਗਾ, ਵੱਡਾ ਮਾਰਜਨ ਵਾਲਾ ਕੰਮ ਨਹੀਂ। ਇੱਧਰਲੇ ਬੰਨੋਂ ਗਹਿਰੀ ਮਾਰਦੇ ਫੇਸ ਤੇ ਕੈਮਰਾ, ਨਾਲ ਨਾਲ ਦੁੱਧ ਵਾਲੀਆਂ ਨੇ ਤੇ ਨਾਲ ਨਾਲ ਸੱਜਣੋਂ ਹੈਗੀਆਂ ਨੇ ਬਿਊਟੀ ਵਾਲੀਆਂ ਵੀ, ਹਨਾ।
ਹਾਂਜੀ ਹਾਂਜੀ, ਸੋਹਣੇ ਵੀ ਲੱਗਦੇ ਨੇ ਵੀ।
ਘਰੇ ਖੜੇ ਪਸ਼ੂ ਸੋਹਣੇ ਵੀ ਲੱਗਣਗੇ, ਨਸਲ ਵੀ ਫੁੱਲ ਆ ਕੱਟੀਆਂ 'ਚ, ਤੇ ਦੁੱਧ ਉਹੀ ਗੱਲ ਆ, ਦੁੱਧ ਹੁੰਦਾ ਤੁਹਾਡੀ ਸੇਵਾ ਦਾ, ਤੁਹਾਡੀ ਕੇਅਰ ਦਾ।
ਹਾਂ,
ਤੇ ਬਾਕੀ ਜਿੰਨਾ ਜਿੰਨਾ ਕੁ ਅੱਜ ਹਾਜ਼ਰ ਆ ਇਹ ਚਵਾ ਦਾਂਗੇ ਡੰਗ ਦੋ ਡੰਗ।
ਇਹ ਜਮਾ, ਹਾਂ ਇਹ ਜਮਾ ਕੱਚੀ ਸੂਈ, ਇਹਨੂੰ ਤੀਜਾ ਦਿਨ ਆ ਜੀ ਅੱਜ।
ਠੀਕ ਆ ਗੱਲ ਆ, ਜਿੰਨਾ ਕੁ ਬਾਈ ਕਹਿੰਦਾ ਹਾਜ਼ਰ ਆ ਇਹ ਆਪਾਂ ਡੰਗ ਦੋ ਡੰਗ ਚਵਾ ਦਾਂਗੇ, ਜਿੰਨਾ ਕੁ ਬੋਲਾ ਇਹਨਾਂ ਕੋਲ ਤਿਆਰੀ ਦਾ। ਇਹਦਾ ਸੂਆ ਕਿਹੜਾ ਮੁੰਨ?
ਇਹਦਾ ਦੂਜਾ ਜੀ।
ਦੂਜਾ ਸੂਆ।
ਹਾਂਜੀ ਵੀਰੇ,
ਬੜੀਆਂ ਘੈਂਟ ਘੈਂਟ ਲੈ ਭਾਲ ਕੇ ਕਿੱਥੋਂ ਹੈ।
ਬਸ ਵੀਰੇ ਆਪਾਂ ਆਪ ਹੀ ਨਹੀਂ ਮਾੜਾ ਮਾਲ ਲੈਂਦੇ ਹੈਗੇ ਵੀਰੇ ਅਸੀਂ।
ਠੀਕ ਹੈ, ਠੀਕ ਹੈ ਗੱਲ,
ਹਾਂ, ਅਸੀਂ ਵੀ ਮੈਂ ਚੰਗੀ ਤੋਂ ਚੰਗੀ ਲੈਂਦੇ ਹੈਗੇ, ਬਾਕੀ ਪਰਮਾਤਮਾ ਦੀ ਕਿਰਪਾ ਹੈ।
ਠੀਕ ਹੈ ਗੱਲ। ਹਾਂ, ਇੱਕ ਗੱਲ ਹੋਰ ਆ, ਤੀਜੇ ਨੰਬਰ ਤੇ ਆ ਗਏ ਆਪਾਂ।
ਹਾਂਜੀ,
ਕੱਦ ਕਾਠ ਵਾਲੇ ਮਾਮਲੇ 'ਚ ਇਹ ਵੀ ਝੋਟੀ ਬਈ ਫੁੱਲ ਉੱਚੀ ਆ ਨਾ।
ਸਾਰੀਆਂ ਵੱਡੀਆਂ ਨੇ ਵੀਰੇ, ਜਿਹੜੀ ਮਰਜ਼ੀ ਦੇਖ ਲਓ।
ਆ ਸਿੰਗੀ ਵਾਲੇ ਮਾਮਲੇ 'ਚ, ਕੱਦ ਕਾਠ ਵਾਲੇ 'ਚ ਤੇ ਥੱਲੇ ਦੀ ਕੁਆਲਿਟੀ ਨਾ, ਥੱਲੇ ਦੀਆਂ ਬਹੁਤ ਸਾਫ਼ ਨੇ ਝੋਟੀਆਂ ਸਾਰੀਆਂ। ਲੇਵਾ ਇਹ ਵੀ ਫਿਕਸ ਰੱਖਦੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਆ, ਕਿਉਂਕਿ ਜਿਹੜਾ ਇਹ ਲੇਵਾ ਨਾ, ਇਹ ਲੇਵੇ 'ਚ ਇੱਕ ਤਾਂ ਮਸਟੈਟਸ ਨਹੀਂ ਆਉਂਦੀ, ਇੱਕ ਡੈਰੀ ਵਾਲਾ ਸੱਜਣ ਜਿੰਨੀ ਮਰਜ਼ੀ ਭੀੜ 'ਚ ਬੰਨ੍ਹਦੇ।
ਹਾਂ,
ਅਗਲੇ ਬੰਨੇ ਦਿਖਾਈ ਗਾਰੀ, ਇੱਧਰਲੇ ਬੰਨੇ ਇਹ ਇੱਥੋਂ ਦਿਖਾ ਦੇ।
ਇਹਦੇ ਨਾਲਾ ਨੂਣਾ ਦਿਖਾ ਦੇ, ਇਹਦੇ ਨਾਲਾ ਨੂਣਾ ਦਿਖਾ।
ਮੋਣਾ ਕਹਿੰਦਾ ਨਾੜਾਂ ਨੂੰ ਰਹਿਣ ਲਾ ਕੇ ਨੇੜੇ ਸਮਾਰ ਕੇ ਗੈਰੀ।
ਹਾਂ,
ਓਏ ਵੀਡੀਓ ਪਹਿਲੀ ਆ ਚੋਬਰਾਂ ਦੀ, ਕੱਢ ਦੇ ਕੰਡੇ ਅੱਜ ਜਮਾ। ਇਹ ਕਿੰਨਾ ਕੁ ਦੁੱਧ ਦੀ ਓਟ ਤੇ ਆਈ ਆ?
ਇਹ ਦਿੰਦੀ ਹੈ ਵੀਰੇ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ।
ਹਾਂਜੀ, ਸੂਆ ਦੂਜਾ ਜੀ।
ਸੂਆ ਕਿਹੜਾ ਦੀ ਇਹਦਾ? ਸੂਆ ਦੂਜਾ। ਇਹਦੇ ਪੈਸੇ ਕਿੰਨੇ ਲਵਾਂਗੇ ਫਿਰ?
ਇਹ ਦੇ ਦਾਂਗੇ ਵੀਰੇ ਡੇਢ ਦੀ ਦੇ ਦਾਂਗੇ ਵੀਰੇ, ਮੁੱਲ ਕੁਛ ਕਰੀਏ ਜੀ।
ਪੂਰੇ ਦੀ।
ਹਾਂਜੀ
ਆ ਝੋਟੀ ਚੰਗੀ ਆ, ਸਿਫਲੀ ਆ ਨਾ।
ਹਾਂ, ਅਸੀਂ ਚੱਲ ਪਹਿਲੀ ਵਾਰ ਵੀਡੀਓ ਪਾਈ ਆ, ਮੈਂ ਚੱਲ ਆਪਾਂ ਕੁਛ ਘੱਟ ਕਰਕੇ ਦੇ ਦਾਂਗੇ, ਐਂ ਵੀ ਕੋਈ ਗੱਲ ਨਹੀਂ, ਮੈਂ ਚੱਲ।
ਠੀਕ ਠੀਕ ਆ ਗੱਲ। ਇਧਰੋਂ ਲੰਬਾਈ ਦਿਖਾ ਦੀ ਗਰੀ, ਪਛਾਣ ਹੋ ਕੇ ਸਾਰੀ ਦਿਖਾ ਦੀ ਕੱਟੀ।
ਹਾਂ
ਨਸਲ ਨੁਸਲ ਬਹੁਤ ਆ ਏਰੀਏ ਦੀ ਆਪਾਂ ਗੱਲ ਕਰ ਲਈਏ। ਤੇ ਹੁਣ ਆ ਜਾ ਕਰੀ ਅਗਲੇ ਨੰਬਰ ਵਾਲੀ ਤੇ। ਲੇਵਾ ਲੂਵਾ ਇਹਨੂੰ ਵੀ ਫੁੱਲ ਆ ਹਨਾ।
ਹਾਂਜੀ, ਇਹਦਾ ਦੂਜਾ ਵੀਰੇ।
ਇਹਦਾ ਕਿਹੜਾ ਸੂਆ? ਦੂਜਾ ਸੂਆ।
ਹਾਂਜੀ ਹਾਂਜੀ, ਇਹਨੂੰ ਹੋ ਗਏ ਹਫਤਾ ਹੋ ਗਿਆ ਵੀਰੇ ਇਹਨੂੰ ਸੂਈ ਨੂੰ।
ਕੈ ਕੁ ਦਿਨ ਦੀ ਸੂਈ ਆ? ਆ ਗਈ ਜੈਡ ਬਲੈਕ ਹਨਾ।
ਹਾਂਜੀ,
ਇੱਥੋਂ ਇੱਥੋਂ ਦਿਖਾ ਦੀ ਗਰੀ, ਲੇਵਾ ਆ ਗਈ ਜੈਡ ਬਲੈਕ। ਨਸਲ ਸਾਰੀਆਂ ਚੰਗੀ ਆ, ਚੰਗੀ ਬਰੀਡ ਦੇ ਪਸ਼ੂ ਨੇ ਲਿਆ ਬਾਈ।
ਬਰੀਕੀ ਬਰੂਕੀ ਬਹੁਤ ਹੈ ਝੋਟੀ ਜੀ।
ਹਾਂ, ਸਿੰਗ ਸੁੰਘ ਇਹਦਾ ਵੀ ਬਰੀਕ ਆ ਨਾ।
ਹਾਂਜੀ ਹਾਂਜੀ,
ਸਿੰਘ ਇਹਦਾ ਵੀ ਬਰੀਕ ਆ ਗਿਆ, ਕੱਦ ਇਹਦਾ ਵੀ ਸੋਹਣਾ ਤੇ ਲੇਵੇ ਦਾ ਡਿਜ਼ਾਈਨ ਵੀ ਸੋਹਣਾ ਰੱਖਦੇ ਆ। ਚਬਾਈ ਦੀ ਕਿਵੇਂ ਆਮਣੇ ਇਹ?
ਇੱਕ ਨੰਬਰ ਹੈ ਵੀਰੇ, ਜਿਹੜੀ ਮਰਜ਼ੀ ਮੈਂ ਬਾਈ ਲੈ ਲੇ ਕੋਈ, ਥੱਲੋਂ ਨਹੀਂ ਆਪਾਂ ਨੂੰ ਕੋਈ ਐ ਵੀ ਉਹ ਆਊਗੀ।
ਠੀਕ ਹੈ, ਪਾਸਾ ਤਾਂ ਨਹੀਂ ਰੱਖਦੀ ਥੱਲੇ ਨੂੰ?
ਨਾ ਨਾ ਨਾ, ਕੋਈ ਮਾੜੀ ਮੋਟੀ ਭਲ ਭੁਲ ਹੋ ਜਾਂਦੀ ਜੀ ਤਾਜ਼ੀ ਸੂਈ ਕਰਕੇ।
ਠੀਕ ਹੈ। ਕੈ ਇੱਕ ਦਿਨ ਦਾ ਸੂਆ ਇਹਦਾ?
ਇਹਨੂੰ ਹੋ ਗਈ ਪੰਜ ਦਿਨ ਇਹਨਾਂ ਚ।
ਠੀਕ ਹੈ, ਪੰਜਾਂ ਛੇਆਂ ਦੀ ਆ ਤਕਰੀਬਨ।
ਹਾਂ, ਬਸ ਹਫ਼ਤੇ ਦੇ ਅੰਦਰ ਅੰਦਰ ਨੇ ਵੀਰੇ ਸਾਰੀਆਂ, ਹਫ਼ਤੇ ਦੀ ਮੰਨ ਲਓ ਜੀ ਕੋਈ।
ਠੀਕ ਹੈ ਗੱਲ। ਕਿੰਨੀ ਕੁ ਬੌਲੀ ਆ ਇਹਦੇ ਕੋਲੇ ਹੁਣ?
ਇਹਦੇ ਸਾਰੇ ਦਸ ਕਿਲੋ ਹੋਊਗਾ ਜੀ।
ਦਸ ਕਿੱਲੋ।
ਹਾਂ,
ਇਹਦੀ ਕੀ ਰਿਪੋਰਟ ਆ ਦੁੱਧ ਦੀ?
ਇਹਦੀ ਰਿਪੋਰਟ ਹੈਗੀ ਆ ਵੀਰੇ ਪੰਦਰਾਂ ਤੋਂ ਸੋਲਾਂ ਕਿਲੋ ਦੀ।
ਪੰਦਰਾਂ ਸੋਲਾਂ ਕਿੱਲੋ ਦੀ।
ਹਾਂਜੀ
ਤੇ ਬਾਕੀ ਜੇ ਆਪਾਂ ਗੱਲ ਕਰ ਲਈਏ ਵੀ ਘੱਟ ਤੋਂ ਘੱਟ ਆਪਣੇ ਕੋਲ ਜਿਹੜੀਆਂ ਮੱਝਾਂ ਅੱਜ ਦਿਖਾਵਾਂਗੇ, ਤਕਰੀਬਨ ਕਿੰਨੇ ਕੁ ਦੁੱਧ ਤੋਂ ਸਟਾਰਟਿੰਗ ਵਾਲੀਆਂ ਨੇ ਇਹ?
ਹਾਂਜੀ ਹਾਂਜੀ। ਸਾਡੇ ਕੋਲ ਵੀਰੇ ਦਸ ਤੋਂ ਸਟਾਰਟਿੰਗ ਨੇ ਸਾਰੀਆਂ।
ਨਹੀਂ, ਦਸ ਤਾਂ ਅੱਜ ਹੈਗਾ, ਵੀ ਕਿੰਨਾ ਕਿੰਨਾ ਇਹਨਾਂ ਦਾ ਪੀਕ ਲੈਵਲ ਕਹਿਣਾ?
ਹਾਂਜੀ, ਮੰਨ ਕੇ ਚੱਲ ਵੀ ਸਤਾਰਾਂ ਅਠਾਰਾਂ ਕਿਲੋ ਤੇ ਇੱਕ ਦੋ ਮਹੀਨਿਆਂ ਵਿੱਚ ਹੈਗੇ, ਬਾਕੀ ਪੰਦਰਾਂ ਸੋਲਾਂ ਹੀ ਹੈਗੀਆਂ ਜੀ।
ਬਾਰਾਂ ਚੌਦਾਂ ਤੋਂ ਸਟਾਰਟ ਨੇ।
ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀਰੇ ਇਹ ਦੇ ਦਾਂਗੇ ਇੱਕ ਪੰਤਾਲੀ ਦੀ।
ਇੱਕ ਪੰਤਾਲੀ ਦੇ। ਇੱਧਰੋਂ ਦਿਖਾ ਦੇ ਗਰੀ ਹੋਏ ਬਈ ਐਨੂੰ ਬੰਨੇ ਮਾੜਾ ਜਿਹਾ ਇੱਥੋਂ ਦਿਖਾ ਦੇ। ਨੰਬਰ ਇਹਦਾ ਚੌਥਾ ਆ ਗਿਆ ਨਾ, ਆ ਨੰਬਰ ਆ ਗਿਆ ਚੌਥਾ।
ਹਾਂਜੀ
ਨੰਬਰ ਮੁਤਾਬਕ ਗੱਲਬਾਤ ਬਾਈ ਨਾਲ ਕਰੀ ਜਾਏ। ਤੇ ਹੁਣ ਆ ਜਾ ਗੈਰੀ ਪੰਜਵੇਂ ਨੰਬਰ ਤੇ, ਤੇ ਇਹ ਤੇ ਮਾਰਦੇ ਕੈਮਰਾ। ਸਾਫ਼ ਇਹ ਵੀ ਆ, ਥੱਲੇ ਦੀਆਂ ਬਾਈ ਕਹਿੰਦਾ ਸਾਰੀਆਂ ਸਾਫ਼ ਨੇ, ਚੋਣ ਚਬਾਉਣ ਦੀਆਂ ਸੌ ਦਾ ਸੌ ਨੇ।
ਹਾਂਜੀ ਹਾਂਜੀ।
ਤੋਰ ਬਾਈ ਖੋਲ ਕੇ। ਇਹਦਾ ਕਿਹੜਾ ਸੂਆ?
ਇਹਦਾ ਤੀਜਾ ਵੀਰੇ।
ਤੀਜਾ ਸੂਆ।
ਹਾਂਜੀ।
ਮੈਨੂੰ ਆਏ ਦੀ ਮਾਈ ਦਾ ਵੀ ਨਾ ਦੂਜਾ ਕਹਦੇ ਦੋਨੇ ਕਿਤੇ ਹੈ।
ਨਾ ਨਾ ਨਾ, ਜਿਹੜੀ ਗੱਲ ਕਹਾਂ, ਜਿੰਨੀ ਗੱਲ ਹੋਊ ਉਨੀ ਕਹਾਂਗੇ ਵੀਰੇ ਯਾਰ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਵੀਰੇ, ਸੌ ਦੀ ਸੌ ਜੀ।
ਸੌ ਦੀ ਸੌ। ਇਹਦਾ ਸਿੰਗ ਸੁੰਗ ਵੀ ਨਹੀਂ ਬਣਿਆ ਲੱਗਦਾ ਨਾ।
ਆਪਾਂ ਕਰਾਏ ਨਹੀਂ ਹੈਗੇ ਵੀਰੇ।
ਠੀਕ ਹੈ ਗੱਲ,
ਹਾਂਜੀ ਹਾਂਜੀ। ਇਹ ਪਰਸੋਂ ਹੀ ਦੀ ਮਈਆਂ।
ਠੀਕ ਹੈ।
ਹਾਂ, ਅਸੀਂ ਫਿਰ ਕਰਵਾਏ ਨਹੀਂ।
ਇਹ ਖਰੀਦ ਆਪਣੀ ਇਹ ਲੋਕਲ ਹੁੰਦੀ ਹੈ ਕਿ ਕਿਵੇਂ?
ਇਹ ਪਿੰਡਾਂ 'ਚੋਂ, ਬਾਕੀ ਹਰਿਆਣੇ ਵੀ ਵਗ ਜਾਂਦੇ ਵੀਰੇ ਅਸੀਂ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ, ਪਿੰਡਾਂ 'ਚ ਵੀ ਲੈਂਦੇ ਰਹਿੰਦੇ ਹੈਗੇ।
ਆ ਬਾਕੀ ਇਹ ਆਪਣਾ ਏਰੀਆ ਇੱਧਰ ਹਰਿਆਣੇ ਵਰਗਾ ਆ ਗਿਆ, ਮਾਨਸਾ ਜ਼ਿਲ੍ਹਾ ਹੋ ਗਿਆ, ਬਠਿੰਡਾ ਹੋ ਗਿਆ।
ਹਾਂਜੀ, ਜਿਵੇਂ ਬੋਹਾ ਬੁਢਲਾਡਾ ਹੋ ਗਿਆ ਜੀ, ਇੱਧਰ ਜਾਂਦੇ ਸੀ।
ਕਿੰਨੇ ਕੁ ਦਿਨ ਦਾ ਸੂਆ ਇਹਦਾ?
ਇਹਨੂੰ ਵੀਰੇ ਬਸ ਸੱਤ ਦਿਨ ਹੋ ਗਏ, ਬਸ ਛੇ ਦਿਨ ਹੋ ਗਏ। ਸਾਰੀਆਂ ਮੰਨ ਕੇ ਕਹਿਣ ਦੇ ਮਤਲਬ ਹਫ਼ਤੇ ਵਾਲੀਆਂ ਨੇ ਜੀ।
ਕਿੰਨਾ ਕੁ ਬੋਲਾ ਹੋਊ ਇਹਦੇ ਕੋਲੇ?
ਇਹ ਥੱਲੇ ਹੋਈ ਬਾਰਾਂ ਕਿਲੋ।
ਬਾਰਾਂ ਕਿਲੋ ਬੋਲਾ।
ਹਾਂਜੀ।
ਇਹਦੀ ਕੀ ਰਿਪੋਰਟ ਆ ਦੁੱਧ ਦੀ?
ਇਹਨੇ ਦਿੱਤਾ ਜੀ ਅਠਾਰਾਂ ਕਿਲੋ।
ਅਠਾਰਾਂ ਕਿਲੋ।
ਹਾਂਜੀ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਮੁੱਲ ਹੈਗਾ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਏ।
ਇੱਕ ਸੱਤਰ।
ਹਾਂਜੀ
ਜੇ ਆਪਾਂ ਗੱਲ ਕਰ ਲਈਏ ਤੇਰਾ ਨਾਮ ਉਹਨੇ, ਜੇ ਕੋਈ ਸੱਜਣ ਕਹਦੇ ਵੀ ਆਪਾਂ ਨੂੰ ਦੁੱਧ ਤਿਆਰ ਕਰਕੇ ਦੇ ਦੇ, ਉਹਦਾ ਫਿਰ ਇਹੀ ਮੁੱਲ ਹੋਊ ਕਿ ਫਰਕ ਪਊ ਗੱਲ ਦਾ ਕੋਈ?
ਹਾਂਜੀ। ਤਿਆਰ ਕਰਨ ਦੀ ਵੀਰੇ ਪਤਾ ਕੀ ਜੀ, ਮਹੀਨੇ ਤੇ ਜਾ ਕੇ ਮੈਂ ਦੁੱਧ ਤੇ ਜਾਂਦੀ ਹੈ, ਆਪਾਂ ਇੰਨਾ ਚਿਰ ਖੜਾ ਨਹੀਂ ਸਕਦੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ, ਠੀਕ
ਠੀਕ ਹੈ ਜੀ ਗੱਲ, ਕਿਉਂ ਆਪਣਾ ਵਪਾਰ ਲੈ ਮਾ ਫਿਰ ਕਹਿਣ ਲੱਗੇ ਨੇ ਗਾਹਕ ਕਹਿਣ ਲੱਗੇ ਵੀ ਬੱਚਾ ਵੱਡਾ ਹੋ ਗਿਆ ਜੀ, ਇਹ ਇਹ ਦੁੱਧ ਨੂੰ ਨਾ ਕੱਟੂ ਹੋਵੇ, ਬੱਚਾ ਵੱਡਾ ਕਰੀ ਫਿਰਦੇ ਨੇ, ਕਈ ਗੱਲਾਂ ਹੋਈਆਂ ਨੇ ਪੂਰੀ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਇਹ ਆ ਗਈ ਪੰਜਵੇਂ ਤੇ, ਤੇ ਹੁਣ ਆ ਜਾ ਕਰੀ ਛੇਵੇਂ ਨੰਬਰ ਤੇ।
ਹਾਂਜੀ।
ਤੋਰ ਬਾਈ ਖੋਲ ਕੇ। ਇਹਦਾ ਕਿਹੜਾ ਸੂਆ ਜੀ?
ਇਹਦਾ ਫਿਰ ਸੂਆ ਤੀਜਾ।
ਤੀਜਾ ਸੂਆ।
ਹਾਂਜੀ।
ਤੇ ਥੱਲੇ ਦੀ ਇਹ ਵੀ ਜਮਾ ਸਾਫ ਹੈ ਨਾ।
ਹਾਂ, ਦੁੱਧ ਨੂੰ ਇਹ ਮੈਂ ਇਹ ਬਹੁਤ ਖਰੀ ਹੈ ਵੀਰੇ।
ਕੀ ਰਿਪੋਰਟ ਆਈ ਦੁੱਧ ਦੀ?
ਇਹਨੇ ਦੁੱਧ ਮੈਨੂੰ ਕੱਢਿਆ ਸਤਾਰਾਂ ਅਠਾਰਾਂ ਕਿਲੋ ਜੀ।
ਤੀਜਾ ਸੂਆ।
ਤੀਜਾ ਵੀਰੇ।
ਕਿੰਨੇ ਕੁ ਦਿਨ ਦੀ ਸੂਈ ਹੈ?
ਇਹਨੂੰ ਹੋ ਗਿਆ ਹਫਤਾ ਵੀਰੇ। ਚਵਾਈ ਦੀ ਇੱਕ ਨੰਬਰ ਆ, ਇੱਕ ਨੰਬਰ ਵੀਰੇ, ਸੌ ਦੀ ਸੌ।
ਹਫ਼ਤਾ। ਚੋਣ ਚਵਾਉਣ ਦੀ ਕਿਵੇਂ? ਸੌ ਦੀ ਸੌ ਜਮਾ ਆ ਗਈ ਤਕਰੀਬਨ ਤਕਰੀਬਨ ਇਹ ਵੀ ਜੈਡ ਬਲੈਕ ਆ ਨਾ।
ਹਾਂਜੀ ਹਾਂਜੀ ਹਾਂਜੀ। ਥੱਲੋਂ ਥੱਲੋਂ ਦੀ ਬਹੁਤ ਸਾਫ ਆ ਜੀ।
ਆ ਖਰੀਦ ਜਿਵੇਂ ਬਾਈ ਨੇ ਦੱਸਿਆ ਵੀ ਲੋਕਲ ਏਰੀਏ ਚੋਂ ਵੀ ਲੈਂਦੇ ਆ, ਨਹੀਂ ਹਰੇਕ ਭਰਾ ਕਹਿੰਦਾ ਮੈਂ ਹਰਿਆਣੇ ਹੀ ਜਾਂਦਾ ਜ਼ਿਆਦੇ, ਪਰ ਇਹ ਏਰੀਆ ਵੀ ਸੱਜਣੋ ਜਿਹਨੂੰ ਜਾਣਕਾਰੀ ਏਰੀਏ ਬਾਰੇ ਵੀ ਹਰਿਆਣੇ ਵਰਗਾ ਏਰੀਆ ਹੀ ਆ।
ਨਾ ਨਾ ਜੀ, ਨਾ ਨਾ।
ਬਾਕੀ ਤੁਹਾਨੂੰ ਮੱਝਾਂ ਹੀ ਦੱਸ ਦੇਣਗੀਆਂ।
ਮੱਝਾਂ ਦੇ ਡਿਜ਼ਾਈਨ ਦੱਸ ਦੇਣਗੇ, ਜਾਤ, ਨਸਲ, ਕੁਆਲਿਟੀ ਤੇ ਮੇਨ ਗੱਲ ਹੈ ਜਿਹੜੀ ਕੱਦ ਵਿੱਡ ਵੀ ਚੰਗੇ ਨੇ ਤੇ ਵਜਨ 'ਚ ਵੀ ਚੰਗੀਆਂ ਨੇ ਸਾਰੀਆਂ ਹਨਾ।
ਹਾਂਜੀ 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 ਗਾਰੰਟੀ ਹੈ, ਚਾਹੇ ਥੱਲੋਂ ਹੱਥ ਬਣਾ ਲਾਵੇ ਅਗਲਾ, ਕੋਈ ਗੱਲ ਨਹੀਂ।
ਚੂਣ ਚਬਾਉਣ ਦੀ ਗਾਰੰਟੀ ਹੈ ਹਰੇਕ ਪੱਖ ਤੋਂ। ਕਿੰਨਾ ਕੁ ਬੋਲਾ ਇਹਦੇ ਕੋਲੇ ਹੁਣ?
ਹੁਣ ਥੱਲੇ ਕੋਈ ਗਿਆਰਾਂ ਕਿਲੋ ਵੀਰੇ।
ਕੈ ਇੱਕ ਦਿਨ ਦੀ ਸੂਈ ਹੈ?
ਇਹਨੂੰ ਹੋ ਗਈ ਛੇ ਦਿਨ ਸੂਈ ਨੂੰ।
ਛੇ ਦਿਨ।
ਹਾਂਜੀ।
ਇਹਦੀ ਕੀ ਰਿਪੋਰਟ ਦੱਸੀ ਹੈ?
ਇਹ ਦੁੱਧ ਦੱਸਿਆ ਵੀਰੇ ਇਹਨਾਂ ਨੇ ਸੋਲਾਂ ਕੁ ਲੀਟਰ ਦੱਸਿਆ ਜੀ।
ਕਿੰਨੇ ਪੈਸੇ ਲਵਾਂਗੇ ਵੀ?
ਇਹ ਦੇ ਦਾਂਗੇ ਵੀਰੇ ਇੱਕ ਲੱਖ ਪੈਂਤੀ ਹਜ਼ਾਰ।
ਇੱਕ ਪੈਂਤੀ।
ਹਾਂਜੀ।
ਘਟੂ ਕੰਮ ਹੈ ਇਹਨੂੰ ਕੁਛ ਹੁਣ?
ਨਹੀਂ, ਘਟਦਾ ਨਹੀਂ ਹੈਗਾ, ਬਸ ਮੈਂ ਇਹਦੇ ਹਿਸਾਬ ਨਾਲ ਦੇਖਣਾ ਪੈਂਦਾ ਜੀ, ਵਿੱਚ ਵੱਡੇ ਵੱਡੇ ਭਾਲੀਆਂ ਵੀ ਨਹੀਂ ਜੀ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਹਾਂਜੀ।
ਨਵਾਂ ਕਈ ਵਾਰੀ ਉਹ ਹਿਸਾਬ ਨਾਲ ਨੰਬਰ ਵਾਏ ਸੈੱਟ ਖੜੀਆਂ ਹੁੰਦੀਆਂ।
ਨਾ ਨਾ ਨਾ, ਨਹੀਂ ਨਹੀਂ, ਇਹੋ ਜੀ ਕੋਈ ਗੱਲ ਨਹੀਂ ਵੀਰੇ।
ਇਹਦਾ ਆ ਗਿਆ ਛੇਵਾਂ ਨੰਬਰ ਤੇ ਹੁਣ ਮਾਰਦੇ ਗਰੀ ਆ ਸੱਤ ਨੰਬਰ ਵਾਲੀ ਦੇ ਕੈਮਰਾ। ਨਾੜਾਂ ਨੂੰ ਤਾਂ ਬਹੁਤ ਭੈੜੀਆਂ ਨਾ ਰੱਖਦੀ ਆ ਪਾਸਾ ਇਹ।
ਨਹੀਂ, ਉਹ ਥੋੜਾ ਜਿਹਾ ਨਾ ਭਾਲ ਕਰਕੇ ਲੱਗਦਾ ਜੀ, ਉਨੀ ਵੀ ਰੱਖ ਵੀ ਸਕਦੇ ਜੇ ਆਪਾਂ ਕਹੀਏ।
ਹੂੰ ਠੀਕ ਹੈ।
ਊਂ ਚਵਾਈ ਦਾ ਕੋਈ ਵੱਟਾ ਨਹੀਂ, ਕੋਈ ਧਾਰ ਨਹੀਂ ਘੱਟ ਹੈਗੀ ਜੀ।
ਆ ਥੋੜਾ ਪੋਪਲਾ ਉਤਰਿਆ ਇਧਰੋਂ ਨਾ, ਆਏ ਦਿਖਾ ਦੀ ਗਰੀ ਮਾਰਦੀ ਕੈਮਰਾ, ਥੋੜਾ ਜਿਹਾ ਪੋਪਲਾ ਲੱਥਾ।
ਹਾਂਜੀ ਹਾਂਜੀ, ਲੈ ਬਾਈ।
ਲੈ ਚੱਲ ਬਾਈ।
ਲੈ ਜਾ।
ਸੂਆ ਕਿਹੜਾ ਇਹਦਾ?
ਸੂਆ ਚੌਥਾ ਵੀਰੇ ਦਾ।
ਚੌਥਾ ਸੂਆ।
ਹਾਂਜੀ।
ਪਹਿਲਾ ਵਪਾਰੀ ਆ ਜਿਹਦੇ ਕੋਲ ਚੌਥੇ ਸੂਏ ਮੱਝ ਦੇਖੀ ਆ ਹੈ।
ਨਹੀਂ, ਚੌਥਾ ਵੀਰੇ, ਐਵੇਂ ਕੱਚੀ ਗੱਲ ਆ, ਕੀ ਫਾਇਦਾ।
ਦੋ ਤਿੰਨ ਸਾਲ ਹੋ ਗਏ ਲੱਗਿਆ ਨੂੰ ਇਸ ਕੰਮ 'ਚ।
ਹਾਂਜੀ।
ਆ ਪਾਸਾ ਤਾਂ ਰੱਖੂਗੀ ਥੋੜਾ ਜਿਹਾ ਨਾ।
ਹਾਂ, ਰੱਖੋ ਜੀ, ਉਨੀ ਵੀ ਰੱਖੋਗੇ ਜਿਹੜੀ ਗੱਲ ਆ ਗਈ ਨਾ, ਧਾਰ ਦੇ ਇੱਕ ਦਾ ਵੀ ਨਹੀਂ ਵੱਟਾ ਹੈਗਾ ਵੀਰੇ।
ਦੁੱਧ ਦਾ ਤਾਂ ਨਹੀਂ ਫਰਕ ਆ? ਠੀਕ ਹੈ ਗੱਲ, ਦੁੱਧ ਖਰਾ ਹੀ ਹੈ।
ਹਾਂਜੀ। ਹੁਣ ਇਹ ਥੱਲੇ ਬਾਰਾਂ ਹੋਊਗਾ ਜੀ।
ਠੀਕ ਹੈ।
ਹਾਂਜੀ।
ਕਿੰਨੇ ਕੁ ਦਿਨ ਦੀ ਸੂਈ ਹੈ?
ਇਹਨੂੰ ਹੋ ਗਏ ਅੱਠ ਨੌ ਦਿਨ ਵੀਰੇ।
ਅੱਠ ਨੌ ਦਿਨ।
ਹਾਂਜੀ।
ਧਾਰਾਂ ਕਸਿਆਰ ਨਹੀਂ ਦੋਨਾਂ ਪਾਸਿਓਂ?
ਹਾਂ, ਇੱਕ ਇੱਕੋ ਸਾਰ ਵੀਰੇ।
ਕਿੰਨਾ ਦੁੱਧ ਪਾਊਗੀ ਇਹ?
ਇਹਦੇ ਤੋਂ ਵੀਰੇ ਸਤਾਰਾਂ ਕਿਲੋ ਜਿਸ ਹਿਸਾਬ ਨਾਲ ਹੋਣਾ ਹੈਗੀ, ਬਾਰਾਂ ਕਿਲੋ ਆ, ਇਹ ਸੱਤ ਅੱਠ ਦਿਨ ਸੂਈ ਨੂੰ ਹੋਏ ਨੇ, ਬਾਕੀ ਦੀ ਸੇਵਾ ਤੇ ਡਿਪੈਂਡ ਕਰਦਾ ਜੀ, ਐਂ ਵੀ ਗੱਲ ਆ।
ਸਤਾਰਾਂ ਕਿਲੋ। ਹੂੰ ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ। ਉਹ ਆਰਡਰ ਚੰਗਾ ਰੱਖਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਇਹਦਾ ਰੇਟ ਕੀ ਰਹੂਗਾ ਮੁਨੇ ਫਿਰ?
ਇਹ ਦੇ ਦਾਂਗੇ ਵੀਰੇ ਇੱਕ ਚਾਲੀ ਜੀ।
ਇੱਕ ਲੱਖ ਤੇ ਚਾਲੀ ਦੀ।
ਚਾਲੀ ਹਜ਼ਾਰ।
ਇੱਧਰ ਇੱਧਰਲੇ ਬੰਨੇ ਦਿਖਾਈ ਗਈ ਲੇਵਾ, ਨਾੜਾਂ ਨੂੰ ਤਾਂ ਬਹੁਤ ਰੱਖਦੀ ਆ। ਗਾਂ ਵਾਲੇ ਬੰਨੇ ਜੇ ਗੱਲ ਕਰ ਲਈਏ, ਗਾਂ ਵਾਲੇ ਬੰਨੇ ਦਿਖਾਈ ਤੇ ਉਧਰਲੇ ਬੰਨੇ ਜਦੋਂ ਮੱਝ ਐ ਨੂੰ ਹੋ ਗਈ ਨਾ, ਤੇ ਇੱਥੋਂ ਦਿਖਾ ਦੀ। ਸੂਆ ਕਿਹੜਾ ਦੱਸਿਆ? ਚੌਥਾ ਦੱਸਿਆ ਦੀ।
ਸੂਆ ਚੌਥਾ ਜੀ।
ਕੀ ਰੇਟ ਦੱਸਿਆ ਇਹਦਾ ਮੁਨੇ?
ਇਹ ਵੀਰੇ ਚਾਲੀ ਦੇ ਦਾਂਗੇ।
ਇੱਕ ਲੱਖ ਤੇ ਚਾਲੀ ਦੀ।
ਹਾਂਜੀ
ਨੰਬਰ ਇਹਦਾ ਮੇਰਾ ਖਿਆਲ ਸੱਤਵਾਂ ਆ ਗਿਆ ਨਾ, ਨੰਬਰ ਆ ਗਿਆ ਸੱਤਵਾਂ।
ਹਾਂਜੀ ਹਾਂਜੀ
ਤੇ ਹੁਣ ਮਾਰ ਦੇਗਾ ਰੀ ਉਹ ਝੋਟੀ ਖੜੀ ਆ ਅੱਠਵੇਂ ਨੰਬਰ ਤੇ, ਤੋਰ ਦੇ ਬਈ ਖੋਲ ਕੇ। ਵੱਡੀ ਬੁੱਢੀ ਉਹ ਵੀ ਚੰਗੀ ਐ, ਚੜਾਈ ਚੜੂਈ ਬਹੁਤ ਆ ਨਾ।
ਹਾਂਜੀ। ਸੂਆ ਦੂਜਾ ਜੀ।
ਸੂਆ ਕਿਹੜਾ ਇਹਦਾ?
ਦੂਜਾ ਵੀਰੇ।
ਦੂਜਾ ਸੂਆ।
ਹਾਂਜੀ।
ਕੈ ਇੱਕ ਦਿਨ ਦੀ ਸੂਈ ਹੋ ਗਈ ਇਹ?
ਇਹਦਾ ਤਾਜੀ ਸੂਈ ਹੈ ਜੀ, ਬੋਲਾ ਸਾਫ ਹੀ ਵੀਰੇ, ਤਿੰਨ ਕੁ ਦਿਨ ਹੀ ਹੋਏ ਨੇ।
ਕਿੰਨਾ ਕੁ ਬੋਲਾ ਹੋਊਗਾ ਹੁਣ?
ਹੁਣ ਹੋਊਗਾ ਜੀ ਨੌ ਦਸ ਕਿਲੋ ਹੋਊਗਾ ਜੀ, ਜਿਹੜੀ ਗੱਲ ਆ ਜੀ।
ਨੌ ਦਸ ਕਿਲੋ।
ਹਾਂ,
ਕੀ ਰਿਪੋਰਟ ਹੈ ਇਹਦੀ?
ਰਿਪੋਰਟ ਦੇ ਵਧੀਆ ਵੀਰੇ, ਸੋਲਾਂ ਸਤਾਰਾਂ ਕਿਲੋ ਕਹਿੰਦੇ ਵੀ ਦੇ ਜਾਂਦੀ ਹੈ।
ਠੀਕ ਹੈ ਗੱਲ ਆ, ਜਿਹੜੇ ਹਿਸਾਬ ਨਾਲ ਬਾਡੀ ਬੂਡੀ ਬਹੁਤ ਚੰਗੀ ਹੈ।
ਹਾਂਜੀ। ਹਾਂ, ਖਾਣ ਹੁਣ ਬਹੁਤ ਚੰਗਾ ਬਣਾਉਂਦੇ ਆ ਪਸਮਾ ਕੇ, ਚਵਾਈ ਚਵੂਈ ਬੜੀ ਚੰਗੀ ਹੈ ਜੀ।
ਠੀਕ ਹੈ ਗੱਲ। ਚਵਾਈ ਦੀ ਪੋਲੀ ਜਮਾ।
ਹਾਂਜੀ, ਭੋਲੀ ਜੀ।
ਤੀਜਾ ਦਿਨ ਇਹਨੂੰ ਸੂਈ ਨੂੰ।
ਹਾਂ, ਇਹਨੂੰ ਤੀਜਾ ਦਿਨ ਵੀਰੇ।
ਕਿੰਨੀ ਰਿਪੋਰਟ ਦੱਸੀ ਹੈ ਜੀ ਉਹਦੀ?
ਇਹ ਸੋਲਾਂ ਸਤਾਰਾਂ ਦੀ ਜੀ।
ਸੋਲਾਂ ਸਤਾਰਾਂ। ਥੋੜਾ ਬੱਚੇ ਦਾ ਵੱਧ ਕਰਦੇ ਆ ਨਾ।
ਹਾਂਜੀ ਹਾਂਜੀ, ਤਾਜੀ ਸੂਈ ਕਰਕੇ ਕਰਦੇ ਨੇ ਜੀ।
ਆ ਲਿਆ ਬਾਈ ਲਿਆ। ਆ ਸੂਆ ਸੱਜਣੋਂ ਦੂਜਾ ਬਾਈ ਕਹਿੰਦਾ, ਪਰ ਬਾਡੀ ਬੂਡੀ ਵਾਲੀ ਬਾਹਲੀ ਕਮਾਲ ਦੀ ਆ ਯਾਰ ਝੋਟੀ। ਸਿੰਗ ਵੀ ਬੰਦਾ ਤੇ ਬਾਡੀ ਦੇ ਮਾਮਲੇ 'ਚ ਗੱਲ ਕਰ ਲਈਏ, ਬਾਡੀ ਦੀ ਵੀ ਫੁੱਲ ਚੜਾਈ ਆ ਗਈ ਉੱਤੋਂ ਤੇ ਥੱਲਿਓਂ ਵੀ ਯਾਰ ਝੋਟੀ ਪੂਰੀ ਸਾਫ਼ ਆ ਗਈ। ਆਰਡਰ ਰੱਖਦੀ ਆ, ਐਨ ਠੋਕਮਾਂ ਜਿਹਾ ਆਰਡਰ ਕਹਿ ਲਈਏ ਆਪਾਂ। ਚੜਾਈ ਫੁੱਲ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਚਬਾਈ ਵਾਲੇ ਮਾਮਲੇ 'ਚ ਬਾਈ ਕਹਿੰਦਾ ਹੈਗੀ ਆ ਸੌ ਦੀ ਸੌ। ਇਹਦਾ ਰੇਟ ਕੀ ਰਹੂਗਾ ਹੁਣ?
ਹਾਂਜੀ। ਇਹ ਵੀਰੇ ਇੱਕ ਚਾਲੀ ਦੇ ਦਾਂਗੇ।
ਇੱਕ ਲੱਖ ਤੇ ਚਾਲੀ ਦੀ।
ਹਾਂਜੀ।
ਤੇ ਹੁਣ ਮਾਰ ਦੇਗਾ ਰੀ ਆ ਨਾਲ ਵਾਲੀ ਤੇ ਨੰਬਰ ਨੌਵਾਂ ਆ ਗਿਆ।
ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ ਹੈ?
ਇਹਦਾ ਦੂਜਾ ਵੀਰੇ।
ਵੱਡੀਆਂ ਬਹੁਤ ਨੇ ਹਨਾ, ਦੂਜੇ ਦੂਜੇ ਸੂਏ ਗੱਲ ਕਰ ਲਈਏ ਕੱਦ ਕਾਠ
ਹਾਂਜੀ ਹਾਂਜੀ। ਨਹੀਂ, ਉਹ ਪਿੱਠ ਪੁੱਠ ਬਹੁਤ ਬੜਾ ਬੜਾ ਬਹੁਤ ਚੰਗਾ ਲੱਗਿਆ ਝੋਟੀ ਨੂੰ।
ਆ, ਵੱਡੀਆਂ ਵੱਡੀਆਂ ਸੱਜਣੋਂ ਬਹੁਤ ਨੇ। ਇਹਦਾ ਸੂਆ ਕਿੰਨੇ ਦਿਨ ਦਾ ਬਾਈ?
ਇਹਨੂੰ ਹੋ ਗਈ ਅੱਠ ਦਿਨ ਸੂਈ ਨੂੰ ਜੀ।
ਅੱਠ ਦਿਨ।
ਹਾਂਜੀ।
ਕਿੰਨਾ ਹਾਜ਼ਰ ਹੈ ਇਹਦੇ ਕੋਲੇ ਹੁਣ?
ਦੁੱਧ ਥੱਲੇ ਹੋਊਗਾ ਜੀ ਗਿਆਰਾਂ ਕਿਲੋ ਹੁਣ।
ਗਿਆਰਾਂ ਲੀਟਰ ਤਿਆਰ ਹੈ।
ਹਾਂਜੀ।
ਕੀ ਰਿਪੋਰਟ ਹੈ ਇਹਦੀ ਦੁੱਧ ਦੀ?
ਦੁੱਧ ਵੀਰੇ ਬਸ ਆਪਾਂ ਪੰਦਰਾਂ ਕਹਿ ਦੋ, ਸੋਲਾਂ ਕਹਿ ਦੋ ਬਸ।
ਘੱਟ ਤੋਂ ਘੱਟ ਚੌਦਾਂ ਪੰਦਰਾਂ ਵਾਲੀਆਂ ਨੇ।
ਹਾਂ, ਚੌਦਾਂ ਕਿਲੋ ਦੇ ਸਕਦੀ ਆ ਅਸਲ ਦਾ ਗੱਲ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਵੀ ਮੰਨ ਲਓ ਚੌਦਾਂ ਕੁ ਕਿਲੋ ਤੋਂ ਲਾ ਕੇ ਆਪਣੇ ਕੋਲ ਜਿਹੜੀਆਂ ਮੱਝਾਂ ਆਪਾਂ ਦਿਖਾ ਰਹੇ ਹਾਂ ਸਤਾਰਾਂ ਅਠਾਰਾਂ ਕਿਲੋ ਤੱਕ ਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਚੌਦਾਂ ਕਿਲੋ ਤੋਂ ਜੇ ਮੰਨ ਲਈਏ ਕਮਾਲ ਆ ਬਾਈ। ਇੱਕ ਖਾਸੀਅਤ ਹੋਰ ਹੈ, ਪਸ਼ੂ ਸਾਫ ਸੁਥਰੇ ਨੇ, ਕੱਦ ਕਾਠ ਵਾਲੇ ਨੇ ਹਨਾ, ਛੋਟੇ ਨਹੀਂ ਹੈਗੇ, ਥੱਲੇ ਦੇ ਸਾਫ ਨੇ।
ਹਾਂਜੀ, ਵੱਡੀਆਂ ਨੇ ਸਾਰੀਆਂ। ਨਹੀਂ, ਛੋਟੀ ਦਰਮਿਆਨੀ ਮੈਂ ਹੈ ਨਹੀਂ ਵੀਰੇ ਕੋਈ।
ਅੱਜ ਜਿਵੇਂ ਇੱਕ ਝੋਟੀ ਨੂੰ ਉੱਨੀ ਵੀਹ ਪਾਸਾ ਹੈਗਾ ਤੇ ਉਹ ਆਪਾਂ ਦਿਖਾ ਵੀ ਦਿੱਤਾ ਤੁਹਾਨੂੰ ਤੇ ਦੱਸ ਵੀ ਦਿੱਤਾ। ਤੇ ਰਿਪੋਰਟ ਬਾਈ ਕਹਿੰਦਾ ਦੁੱਧ ਦੀ ਇਹ ਕੱਟੀ ਦੀ ਵੀ ਚੰਗੀ ਆ, ਤੁਸੀਂ ਚੌਦਾਂ ਕਿਲੋ ਮੰਨ ਲਓ, ਕਿਉਂਕਿ ਇਹਦਾ ਚੋਣ ਲੱਗ ਜਾਣੇ ਆ ਚੌਦਾਂ ਕਿਲੋ ਵੀ ਖਾਸਾ ਹੋ ਜਾਣਾ, ਵੀਹ ਵਾਲਾ ਤਾਂ ਇੱਕ ਟ੍ਰੈਂਡ ਜਿਹਾ ਹੀ ਚੱਲੀ ਜਾਂਦਾ ਹਨਾ।
ਬਹੁਤ ਹੋ ਜਾਂਦਾ ਜੀ। ਹਾਂਜੀ ਹਾਂਜੀ। ਇਹ ਤਾਂ ਹਰੇਕ ਦੇ ਮੂੰਹ 'ਚ ਆ ਜੀ ਵੀ ਤਾਂ।
ਤੇ ਇਹਦੇ ਪੈਸੇ ਮੁਣੇ
ਇਹਦੇ ਦੇਂਗੇ ਵੀਰੇ ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਵੀਹ ਦੀ ਦੇ ਦਾਂਗੇ ਕੱਟੀ ਆਪਾਂ।
ਹਾਂਜੀ।
ਸੂਆ ਦੂਜਾ ਤੇ ਆਹ ਗੱਬਣ ਲੱਗਦੀ ਆ ਨਾ।
ਸੂਆ ਦੂਜਾ ਜੀ। ਇਹ ਕੱਟੀ ਗੱਭਣ ਜੀ ਪਲੂਣ।
ਇਹ ਬਾਈ ਕਹਿੰਦਾ ਪਹਿਲਣ ਸੂੰਦੀ ਆ, ਗੱਬਣ ਆ, ਬਾਕੀ ਥਣ ਲਈ ਬਾਈ ਦੱਸਦਾ।
ਹਾਂ, ਕੱਟੀ ਬਹੁਤ ਚੰਗੀ ਹੈ ਜੀ।
ਹਾਂ, ਪਰ ਸਿੰਗੀ ਸੁੰਗੀ ਬੰਦ ਆ ਗਈ ਹੈ ਨਾ।
ਹਾਂਜੀ ਹਾਂਜੀ।
ਦੰਦਾਂ 'ਚ ਹੀ ਹੋਊ ਇਹ?
ਇਹ ਦੰਦ ਛਿੱਗੀ ਆਈ ਸ਼ਾਇਦ।
ਠੀਕ ਆ ਗੱਲ।
ਹਾਂਜੀ।
ਦੰਦਾਂ 'ਚ ਬਾਈ ਕਹਿੰਦਾ ਛਿੱਗੀ ਹੋ ਸਕਦੀ ਆ ਇਹ।
ਥੋੜ੍ਹੀ ਜਿਹੀ ਮੈਂ ਵੱਡੀ ਹੋ ਕੇ ਹੋਈ ਹੋਊਗੀ।
ਹਾਂ, ਤੇ ਬਿਊਟੀ 'ਚ ਬਾਹਲੀ ਆ ਕੱਟੀ। ਇੱਥੋਂ ਦਿਖਾ ਦੀ ਗੈਰੀ ਓਏ, ਸੂਆ ਪਹਿਲਾ ਸੂੰਦੀ ਆ, ਗੱਭਣ ਆ, ਥਣ ਥੁਣ ਬਹੁਤ ਚੰਗਾ ਲੱਗਿਆ।
ਹਾਂਜੀ ਹਾਂਜੀ। ਬਹੁਤ ਬਿੱਤੀ ਵਾਲਾ ਥਣ ਲੱਗੀ।
ਕੈ ਕੁ ਦਿਨ ਕੱਢੂਗੀ ਬਾਈ ਇਹ?
ਇਹ ਲੈ ਜੂ ਵੀਰੇ ਪੰਜ ਛੇ ਦਿਨ ਹਜੇ।
ਪੰਜ ਛੇ ਦਿਨਾਂ ਤੱਕ ਤਾਂ ਕਰ ਦੂ ਕੰਮ ਬਾਹਲਾ ਸੈੱਟ ਥੱਲੇ ਹਨਾ।
ਹਾਂਜੀ ਹਾਂਜੀ। ਫੁੱਲ ਜੀ ਫੁੱਲ।
ਆ ਲੈ ਚੱਲ ਲੈ ਚੱਲ ਤੋਰ ਦੇ ਬਈ, ਅਟਕਾ ਨਾ, ਤੋਰ ਦੇ ਤੋਰ ਦੇ ਇਹਨੂੰ।
ਲੈ ਜਾ ਲੈ ਜਾ।
ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈ?
ਇਹਦਾ ਤਾਂ ਵੀਰੇ ਬਾਰਾਂ ਸੇਰ ਦੇ ਸਕਦੀ ਹੈ। ਜੇ ਹਿਸਾਬ ਨਾਲ ਉਹਨੇ ਦੱਸਿਆ ਵੀ ਇਹਦੀ ਮਾਂ ਦੀ ਹੈਗੀ ਆ ਅਠਾਰਾਂ ਉੱਨੀ ਕਿਲੋ ਦਾ।
ਬਾਰਾਂ। ਠੀਕ ਆ।
ਚੰਗੀ ਮਹਿੰਦੀ ਕੱਟੀ ਹੈਗੀ।
ਐਡੀਆਂ ਝੋਟੀਆਂ ਨੂੰ ਤਾਂ ਨਹੀਂ ਅਗਲਾ ਚੌਦਾਂ ਪੰਦਰਾਂ ਕਹਿੰਦਾ ਯਾਰ।
ਹਾਂ, ਕਹਿਣ ਨੂੰ ਤਾਂ ਵੀਰੇ ਆਪਾਂ ਕਹਿ ਦਿੰਦੇ ਹਾਂ, ਉਹਦਾ ਕੀ ਤਾਂ ਗੱਲ ਫਾਇਦਾ ਗੱਲ ਦਾ।
ਠੀਕ ਆ ਗੱਲ।
ਹਾਂਜੀ ਹਾਂਜੀ।
ਆ ਉਹਦਾ ਬਾਈ ਕਹਿੰਦਾ ਫਾਇਦੇ ਵਾਲੀ ਗੱਲ ਨਹੀਂ ਹੈਗੀ ਕੋਈ ਵੀ, ਬਾਰਾਂ ਕਿੱਲੋ ਇਹਨੂੰ, ਬਾਕੀ ਹਾਜ਼ਮ ਜੇ ਵੀ ਹੁੰਦੀ ਆ ਗੱਲ ਹਨਾ, ਵੀ ਬਾਰਾਂ ਕਿੱਲੋ ਆ, ਵੀ ਬਾਰਾਂ ਕਿੱਲੋ ਪਾ ਦੂਗੀ।
ਹਾਂਜੀ ਹਾਂਜੀ। ਕਹਾਉਂਦੇ ਵੀ ਬਾਰਾਂ ਠੀਕ ਆ ਲਗਾ ਵੀ ਮੰਨਦਾ ਅਗਲਾ। ਹੁਣ ਜਦ ਅਗਲਾ ਪੰਦਰਾਂ ਕਿਲੋ ਕਹਤਾ ਜੀ, ਅਗਲਾ ਭਲੂਣ ਕੱਟੀ ਆ, ਪੰਦਰਾਂ ਕਿਲੋ ਕਿਵੇਂ ਦੇ ਦੂਗੀ?
ਪੰਦਰਾਂ ਬਹੁਤ ਘੱਟ ਪਾਉਂਦੀਆਂ ਟਾਵੀਆਂ।
ਹਾਂਜੀ ਹਾਂਜੀ। ਕੋਈ ਵੱਡੀ ਬੁੱਢੀ ਕੋਈ ਹੋਵੇ ਸਿਰਾ ਫਿਰ ਤਾਂ ਆਪਾਂ ਕਹਿ ਦਈਏ ਜੀ ਗੱਲ।
ਇਹਦਾ ਰੇਟ ਕੀ ਰਹੂਗਾ ਜੀ?
ਇਹ ਦੇ ਦਾਂਗੇ ਵੀਰੇ ਡੂਢ ਦੀ ਕੱਟੀ।
ਇਹ ਦੇ ਦਾਂਗੇ ਬਾਈ ਕਹਿੰਦਾ ਡੇਢ ਲੱਖ ਦੀ। ਸ਼ੌਕੀਨ ਕੱਟੀ ਬਹੁਤ ਆ, ਪਾ ਦੇ ਤੁਹਾਡੀ ਸੇਵਾ ਨਾਲ ਵੱਧ ਪਾ ਦੇ, ਪਰ ਬਾਈ ਕਹਿੰਦਾ ਆਪਾਂ ਘੱਟ ਤੋਂ ਘੱਟ ਹੀ ਦੱਸਿਆ ਦੁੱਧ ਇਹਦਾ।
ਹਾਂਜੀ ਹਾਂਜੀ।
ਨੰਬਰ ਬੋਲ ਦਿਓ ਜੀ।
ਸਤਾਨਵੇਂ ਸੱਤ ਚੁਰਾਨਵੇਂ ਜੀ, ਇਕਹੱਤਰ ਇੱਕ ਸੌ ਅਠੱਤਰ ਜੀ।
ਹਾਂਜੀ। ਸਤਾਨਵੇਂ ਸੱਤ ਚੁਰਾਨਵੇਂ ਇਕਹੱਤਰ ਇੱਕ ਸੌ ਅਠੱਤਰ, ਪਿੰਡ ਖੀਵਾ ਮੀਹਾਂ ਸਿੰਘ ਵਾਲਾ। ਝੋਟੀਆਂ ਬਾਈ ਕੋਲੇ ਦਸ ਦਿਖਾਤੀਆਂ ਇਹਨਾਂ ਚੋਂ।
ਇੱਕ ਨੰਬਰ ਹੋਰ ਨੋਟ ਕਰ ਲਓ ਜੀ।
ਹਾਂਜੀ, ਬੋਲ ਦਿਓ ਦੂਜੇ ਨੰਬਰ।
ਤਿਹੱਤਰ ਚਾਰ ਸੌ ਚੁਹੱਤਰ ਜੀ, ਪੰਜਾਹ ਇੱਕ ਸੌ ਚਾਰ।
ਹਾਂਜੀ। ਆ ਦੋਨੇ ਨੰਬਰ ਬਾਈ ਦੇ ਸਕਰੀਨ ਤੇ ਲਾ ਦੂੰਗਾ। ਇਹਨਾਂ ਚੋਂ ਜਿਹੜੀ ਵੀ ਝੋਟੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਪਾਸ ਕਰਕੇ ਬਾਈ ਤੋਂ ਲੈ ਜਿਓ।
ਹਾਂਜੀ। ਦੋ ਡੰਗ ਚੋ ਕੇ ਬੰਦਾ ਲਿਜਾ ਸਕਦਾ।
ਧੰਨਵਾਦ ਜੀ।